ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਬੌਲੇ ਵਾਲੇ ਦੁੱਧ ਦਾ ਪਨੀਰ ਤਿਆਰ ਕਰਾਂਗੇ। ਤੁਹਾਨੂੰ ਪਤਾ ਹੀ ਹੈ, ਬੌਲੇ ਵਾਲੇ ਦੁੱਧ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਹੈ। ਜੇਕਰ ਤੁਸੀਂ ਇਸ ਤਰ੍ਹਾਂ ਪਨੀਰ ਤਿਆਰ ਕਰਦੇ ਹੋ, ਬਹੁਤ ਵਧੀਆ ਹੈ। ਆਪਣੀ ਰਾਧਾ ਨੇ ਬਛੜੀ ਨੂੰ ਜਨਮ ਦਿੱਤਾ ਸੀ ਤੇ ਆਪਾਂ ਇਸ ਦੇ ਦੁੱਧ ਤੋਂ ਕਈ ਮਠਿਆਈਆਂ ਵੀ ਤਿਆਰ ਕਰਦੇ ਹਾਂ। ਤੁਹਾਨੂੰ ਮੈਂ ਦੱਸਦੀ ਵੀ ਹਰੇਕ ਵੀਡੀਓ 'ਚ। ਤੇ ਆਪਾਂ ਇਸੇ ਦੇ ਪਨੀਰ ਜਿਹੜਾ ਦੁੱਧ ਤੋਂ ਤਿਆਰ ਕੀਤਾ ਸੀ, ਉਹਦਾ ਸੈਂਡਵਿਚ ਬ੍ਰੈਡ ਵਾਲਾ ਬਣਾਇਆ ਸੀ। ਇਹ ਵੀ ਇੱਕ ਦੋ ਦਿਨ ਤੱਕ ਆਪਾਂ ਰੈਸਪੀ ਤੁਹਾਡੇ ਤੱਕ ਲੈ ਕੇ ਆਵਾਂਗੇ। ਇਹ ਜੀ ਬ੍ਰੈਡ ਵਾਲਾ ਸੈਂਡਵਿਚ ਹੈ ਤੇ ਆਪਾਂ ਇਹਦਾ ਮਲਟੀਗ੍ਰੇਨ ਆਟੇ ਦੀ ਰੋਟੀ ਪਕਾ ਕੇ ਉਹਦਾ ਵੀ ਸੈਂਡਵਿਚ ਤਿਆਰ ਕੀਤਾ ਸੀ, ਉਹ ਵੀ ਤੁਹਾਨੂੰ ਵਿਧੀ ਦੱਸਾਂਗੇ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਤੋਂ ਵਧੀਆ ਵਧੀਆ ਵੀਡੀਓ ਮਿਲ ਸਕਣ। ਤੇ ਇਹ ਆਪਾਂ ਸਬਜ਼ੀ ਤਿਆਰ ਕੀਤੀ ਹੈ ਮਟਰ ਪਨੀਰ ਦੀ, ਇਹ ਵੀ ਸਭ ਤੋਂ ਲਾਸਟ ਤੇ ਮੈਂ ਵੀਡੀਓ ਲਗਾਉਂਗੀ, ਤੁਸੀਂ ਦੇਖ ਲਿਓ। ਤੇ ਇਹ ਜੀ ਰਾਧਾ ਦਾ ਪਨੀਰ ਦੁੱਧ ਦਾ, ਤੇ ਸੋਨਾ ਆਪਣੀ ਪਹਿਲਾਂ ਸੂਈ ਸੀ ਮਹੀਨਾ ਡੇਢ ਮਹੀਨਾ, ਉਹਦਾ ਵੀ ਮੈਂ ਪਨੀਰ ਤਿਆਰ ਕੀਤਾ ਸੀ। ਇਹ ਦੇਖੋ ਪੂਰਾ ਵਾਈਟ ਆ ਤੇ ਇਹ ਪੂਰਾ ਪੀਲੇ ਰੰਗ ਦਾ, ਕਿਉਂਕਿ ਜਿਹੜਾ ਬੌਲਾ ਪੀਲੇ ਰੰਗ ਦਾ ਹੁੰਦਾ ਹੈ। ਤੇ ਆਪਾਂ ਜੀ ਚੌਥੇ ਡੰਗ ਦਾ ਬੌਲਾ ਲਿਆ ਏ, ਸੁਬਾਹ ਦਾ ਦੁੱਧ ਲਿਆ ਏ 4-5 ਲੀਟਰ, ਤੇ ਇਹਨੂੰ ਆਪਾਂ ਇੱਕ ਚਮਚ ਪਾਣੀ ਪਾ ਕੇ ਇਹਦੇ 'ਚ ਗਰਮ ਹੋਣ ਲਈ ਰੱਖ ਦਿੱਤਾ। ਫਿਰ ਦੁੱਧ ਜੀ ਥੱਲੇ ਨਹੀਂ ਲੱਗਦਾ, ਕਿਉਂਕਿ ਜਿਹੜਾ ਬੌਲਾ ਹੁੰਦਾ ਹੈ ਉਹ ਥੱਲੇ ਲੱਗਣ ਦਾ ਬਹੁਤ ਡਰ ਹੁੰਦਾ। ਤੇ ਇਹਨੂੰ ਆਪਾਂ ਘੱਟ ਗੈਸ 'ਤੇ ਹੀ ਇਸ ਤਰ੍ਹਾਂ ਕਰਾਂਗੇ, ਪਕਾਵਾਂਗੇ। ਤੇ ਇੱਧਰ ਆਪਾਂ ਖੀਰ ਰੱਖੀ ਹੋਈ ਸੀ ਤੇ ਉੱਧਰ ਆਪਾਂ ਦੁੱਧ ਦਾ ਪਨੀਰ ਰੱਖਿਆ ਹੈ। ਤੇ ਅੱਜ ਬੱਚੇ ਕਹਿੰਦੇ ਖੀਰ ਖਾਣੀ ਹੈ, ਮੈਂ ਕਿਹਾ ਖੀਰ ਵੀ ਨਾਲ ਹੀ ਬਣਾ ਲਾ ਤੇ ਪਨੀਰ ਵੀ ਨਾਲ ਹੀ ਬਣਾ ਲਾ। ਤੇ ਆਪਾਂ ਪਨੀਰ ਬਣਾਵਾਂਗੇ। ਆਪਾਂ ਪਨੀਰ ਵਿੱਚ ਕਦੇ ਵੀ ਵਿਨੇਗਰ, ਸਿਰਕੇ ਦਾ ਉਪਯੋਗ ਨਹੀਂ ਕੀਤਾ, ਕਿਉਂਕਿ ਜੇਕਰ ਤੁਸੀਂ ਉਸ ਦਿਨ ਵਰਤਣਾ ਹੈ ਤੁਸੀਂ ਕਰ ਸਕਦੇ ਹੋ, ਪਰ ਆਪਾਂ ਇਹਨੂੰ ਸਟੋਰ ਕਰਕੇ ਵੀ ਰੱਖਦੇ ਹਾਂ। ਤੇ ਆਪਾਂ ਇਹਦੇ ਵਿੱਚ ਨਿੰਬੂਆਂ ਦਾ ਰਸ ਕੱਢ ਲਿਆ ਹੈ, ਤਿੰਨ ਚਾਰ ਨਿੰਬੂਆਂ ਦਾ। ਜਦੋਂ ਦੁੱਧ ਨੂੰ ਉਬਾਲੀ ਆ ਜੇ, ਥੱਲੇ ਲਾਹ ਕੇ ਰੱਖ ਕੇ ਤੁਸੀਂ ਫੇਰ ਨਿੰਬੂ ਦਾ ਰਸ ਪਾਉਣਾ। ਬਹੁਤ ਥੋੜ੍ਹਾ ਨਿੰਬੂ ਦਾ ਰਸ ਪਾਉਣ ਦੀ ਜ਼ਰੂਰਤ ਹੁੰਦੀ ਹੈ। ਤੇ ਮੈਂ ਇੱਕ ਵਾਰੀ ਪਾਇਆ ਹੈ, ਪਰ ਵੀਡੀਓ ਤੁਹਾਨੂੰ ਦੋ ਵਾਰੀ ਸ਼ੋਅ ਕੀਤੀ ਹੈ ਕਿਉਂਕਿ ਤੁਹਾਨੂੰ ਦੱਸਣਾ ਸੀ। ਤੇ ਆਪਾਂ ਇੱਕ ਵਾਰੀ ਸਿਰਫ ਨਿੰਬੂ ਦਾ ਰਸ ਪਾਇਆ ਹੈ, ਤਿੰਨ ਚਾਰ ਨਿੰਬੂ ਛੋਟੇ ਛੋਟੇ ਹੀ ਸੀ। ਤੇ ਆਪਾਂ ਇੱਕ ਪੈਨ ਵਿੱਚ ਛੰਨੀ ਰੱਖ ਲਾਂਗੇ, ਉੱਤੇ ਆਪਾਂ ਮਲਮਲ ਦਾ ਕੱਪੜਾ ਨਿਚੋੜ ਕੇ ਗਿੱਲਾ ਕਰਕੇ ਲੈ ਲਿਆ ਹੈ। ਤੇ ਇਹ ਆਪਾਂ ਪਨੀਰ ਉਹਦੇ ਵਿੱਚ ਇਸ ਤਰ੍ਹਾਂ ਕਰ ਲਾਂਗੇ, ਥੱਲੇ ਪਾਣੀ ਹੋ ਜਾਏਗਾ ਪਨੀਰ। ਤੇ ਇਹਨੂੰ ਆਪਾਂ ਕੁਛ ਦੇਰ ਇਸ ਤਰ੍ਹਾਂ ਢੱਕ ਕੇ ਰੱਖ ਦਿਆਂਗੇ, ਉੱਪਰ ਇਹਦੇ ਪਲੇਟ ਦੇ ਦਾਂਗੇ, ਪਾਣੀ ਇਹਦਾ ਨੁੱਚੜ ਜਾਏਗਾ। ਤੇ ਸਿਰਕੇ ਵਿੱਚ ਜੀ ਬਹੁਤ ਜ਼ਿਆਦਾ ਕੈਮੀਕਲ ਹੁੰਦੇ ਆ, ਤੇ ਇਸ ਕਰਕੇ ਜਿੰਨਾ ਹੋ ਸਕੇ ਘੱਟ ਹੀ ਉਪਯੋਗ ਕਰਿਆ ਕਰੋ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਾਂਗੇ, ਕਿਉਂਕਿ ਖਟਾਸ ਹੁੰਦੀ ਹੈ ਨਿੰਬੂ ਵਿੱਚ ਵੀ, ਤੇ ਇਹਨੂੰ ਆਪਾਂ ਰੱਖਣਾ ਵੀ ਹੈ ਪਨੀਰ ਨੂੰ। ਤੇ ਇਹ ਦੇਖੋ ਜੀ, ਇੰਨਾ ਕੁ ਪਨੀਰ ਬਣਿਆ 4-5 ਲੀਟਰ ਦਾ, ਤੇ ਆਪਾਂ ਫਰਿੱਜ ਵਿੱਚ ਰੱਖਿਆ ਸੀ, ਰਾਤ ਬਣਾਇਆ ਸੀ ਤੇ ਸਵੇਰੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਆਪਾਂ ਇਹਦੇ 'ਤੇ ਭਾਰ ਦੇਤਾ ਸੀ ਥੋੜ੍ਹਾ ਜਿਹਾ ਤੇ ਪੀਸ ਹੋ ਗਏ, ਕਿਉਂਕਿ ਮੈਂ ਇਸ ਤਰ੍ਹਾਂ ਵੀ ਬੱਚਿਆਂ ਨੂੰ ਦੇ ਦਿੰਦੀ ਹਾਂ, ਬਹੁਤ ਹੀ ਸਵਾਦਿਸ਼ਟ, ਮੂੰਹ 'ਚ ਘੁਲ ਜਾਣ ਵਾਲਾ ਹੁੰਦਾ। ਤੇ ਆਪਾਂ ਇਹਦੇ ਸੈਂਡਵਿਚ ਵੀ ਤਿਆਰ ਕਰਾਂਗੇ ਤੇ ਇਹਦੀ ਹੁਣ ਆਪਾਂ ਸਬਜ਼ੀ ਵੀ ਤਿਆਰ ਕਰਨੀ ਹੈ। ਮੈਂ ਤਾਂ ਹੀ ਇਹ ਫਰਿੱਜ 'ਚੋਂ ਹੁਣ ਕੱਢ ਕੇ ਲਿਆਈ ਹਾਂ। ਦੇਖੋ ਜੀ ਕਿੰਨਾ ਵਧੀਆ, ਬਾਜ਼ਾਰ 'ਚੋਂ ਕਦੇ ਵੀ ਤੁਹਾਨੂੰ ਇਹੋ ਜਿਹਾ ਪਨੀਰ ਨਹੀਂ ਮਿਲੇਗਾ, ਇਹ ਤੁਹਾਨੂੰ ਵੀ ਪਤਾ ਹੈ। ਜੇਕਰ ਆਪਾਂ ਬੌਲੇ ਵਾਲੇ ਦੁੱਧ ਨੂੰ ਅਜਾਈਂ ਨਾ ਗਵਾ ਕੇ ਇਸ ਤਰ੍ਹਾਂ ਪਨੀਰ ਬਣਾਉਣੇ ਆ ਤੇ ਬਹੁਤ ਵਧੀਆ। ਇੱਧਰ ਤੇਲ ਗਰਮ ਕਰਾਂਗੇ, ਤੇਲ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਪਾਵਾਂਗੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ, ਇੱਕ ਛੋਟਾ ਚਮਚ, ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ, ਕੁਝ ਦੇਰ ਭੁੰਨਾਂਗੇ। ਜਿਹੜੇ ਆਪਾਂ ਪਿਆਜ਼ ਪਾਏ, ਆਪਾਂ ਜੀਰਾ ਪਾ ਦਿੱਤਾ ਤੇ ਇਹਦੇ ਵਿੱਚ ਆਪਾਂ ਟਮਾਟਰ ਤੇ ਹਰੀ ਮਿਰਚ ਪਾਵਾਂਗੇ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਜਿੰਨਾ ਕਿ ਤੁਸੀਂ ਖਾਣਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇੱਧਰ ਹੀ ਆਪਾਂ ਜਿਹੜਾ ਪਨੀਰ ਹੈ ਉਹਨੂੰ ਆਪਾਂ ਕੱਦੂਕਸ਼ ਕਰਾਂਗੇ, ਜਿਹੜੇ ਪਨੀਰ ਦੀ ਆਪਾਂ ਸਬਜ਼ੀ ਬਣਾਉਣੀ ਹੈ। ਤੇ ਆਪਾਂ ਪਨੀਰ ਕੱਦੂਕਸ਼ ਕਰ ਲਵਾਂਗੇ। ਦੇਖੋ ਜੀ ਕਿੰਨਾ ਵਧੀਆ ਪੂਰਾ ਪੀਲਾ ਪੀਲਾ ਪਨੀਰ ਬਣਿਆ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਇਆ ਕਰੋ ਜੇਕਰ ਤੁਹਾਡੇ ਘਰੇ ਮੱਝਾਂ ਜਾਂ ਗਾਵਾਂ ਹਨ ਤਾਂ। ਤੇ ਕਈ ਲੋਕ ਬੌਲੇ ਨੂੰ ਰੋੜ੍ਹ ਵੀ ਦਿੰਦੇ ਆ, ਪਾਣੀ ਵਿੱਚ ਜਲ ਪ੍ਰਵਾਹ ਕਰ ਦਿੰਦੇ, ਪਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਤੱਤ ਹੁੰਦੇ ਆ। ਕਦੇ ਵੀ ਆਪਾਂ ਨੂੰ ਕਮਰ ਦਰਦ ਨਹੀਂ ਹੁੰਦਾ। ਆਪਾਂ ਬੌਲੇ ਦੀਆਂ ਬਹੁਤ ਜ਼ਿਆਦਾ ਰੈਸਪੀਜ਼ ਪਾਈਆਂ, ਬਹੁਤ ਜ਼ਿਆਦਾ ਮਠਿਆਈਆਂ ਬਣਦੀਆਂ। ਤੁਸੀਂ ਵੀ ਜ਼ਰੂਰ ਬਣਾਇਆ ਕਰੋ। ਤੇ ਆਪਾਂ ਕੱਦੂਕਸ਼ ਸਾਰਾ ਹੀ ਪਨੀਰ ਇਸ ਤਰ੍ਹਾਂ ਕਰ ਲਾਂਗੇ। ਬਹੁਤ ਹੀ ਸੌਫਟ ਪਨੀਰ ਆ ਜੀ, ਤੇ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਲੱਗ ਰਿਹਾ ਹੈ ਜਿਵੇਂ ਮੈਂ ਕਰ ਰਹੀ ਹਾਂ। ਤੇ ਉੱਧਰ ਹੀ ਆਪਾਂ ਸਬਜ਼ੀ ਵਿੱਚ ਲੂਣ, ਮਿਰਚ, ਹਲਦੀ ਉਹ ਪਾ ਦਿੱਤੀ ਹੈ ਤੇ ਇਹਦੇ ਵਿੱਚ ਆਪਾਂ ਪਨੀਰ ਪਾ ਦਾਂਗੇ ਤੇ ਪਨੀਰ ਨੂੰ ਆਪਾਂ ਨਾਲ ਮਿਕਸ ਕਰ ਦਿਆਂਗੇ। ਉੱਧਰ ਜਿਹੜੇ ਮਟਰ ਆ ਥੋੜ੍ਹੇ ਜਿਹੇ ਸਖਤ ਆ ਰਹੇ ਆ ਤੇ ਮੈਂ ਇੱਕ ਕੁੱਕਰ ਵਿੱਚ ਇੱਕ ਕੜਛੀ ਪਾਣੀ ਪਾ ਕੇ ਉਹਨਾਂ ਨੂੰ ਸੀਟੀ ਮਰਵਾ ਲਈ ਵੀ ਇੱਕ ਸੀਟੀ, ਤਾਂ ਕਿ ਜਿਹੜੇ ਮਟਰ ਆ ਉਹ ਸੌਫਟ ਹੋ ਸਕਣ ਤੇ ਪਨੀਰ ਵਿੱਚ ਪੂਰੇ ਤਰ੍ਹਾਂ ਘੁਲ ਮਿਲ ਸਕਣ। ਤੇ ਹੁਣ ਆਪਾਂ ਹਰੇ ਮਟਰ ਵੀ ਇਹਦੇ ਵਿੱਚ ਪਾ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਥੋੜ੍ਹਾ ਜਿਹਾ ਪਾਣੀ ਛੱਡੇ ਤੇ ਅੱਧਾ ਕੁ ਚਮਚ ਤੁਸੀਂ ਵੇਸਣ ਪਾ ਦਿਆ ਕਰੋ ਤੇ ਉਹਨੂੰ ਚੰਗੀ ਤਰ੍ਹਾਂ ਭੁੰਨ ਲਿਓ। ਤੇ ਹੁਣ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ, ਧਨੀਆ ਅਦਰਕ ਕੱਦੂਕਸ਼ ਕੀਤਾ ਹੋਇਆ ਪਾਵਾਂਗੇ। ਲਓ ਜੀ, ਆਪਣੀ ਮਟਰ ਪਨੀਰ ਦੀ ਸਬਜ਼ੀ ਤਿਆਰ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।